ਸਤਿ ਸ਼੍ਰੀ ਅਕਾਲ ਜੀ, ਮੈਂ ਅਮਜਦ ਖਾਨ, ਤੁਸੀਂ ਦੇਖ ਰਹੇ ਹੋ PLC TV Punjabi Lok Culture TV। ਅਸੀਂ ਪਹੁੰਚੇ ਅੱਜ ਮੋਗਾ ਮੈਡੀਸਿਟੀ ਹਸਪੀਟਲ ਵਿੱਚ, ਜਿੱਥੇ ਬਾਂਝਪਨ ਦੇ ਮਰੀਜ਼ਾਂ ਲਈ ਇੱਕ ਫ੍ਰੀ ਕੈਂਪ ਲਗਾਇਆ ਗਿਆ। ਸਾਡੇ ਨਾਲ ਮੌਜੂਦ ਨੇ ਡਾਕਟਰ ਅਜਮੇਰ ਕਲੜਾ, ਜੋ ਮੋਗਾ ਮੈਡੀਸਿਟੀ ਦੇ ਐਮਡੀ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਕੈਂਪ ਸਰ ਆਪਾਂ ਇੱਕ ਰੇਡੀਅੰਸ ਕਲੀਨਿਕਸ ਹੈਗੇ ਚੰਡੀਗੜ੍ਹ, ਜਿੱਥੇ ਇਨਫਰਟੀਲਿਟੀ ਦਾ ਉਹਨਾਂ ਦਾ ਆਪਣਾ ਪੂਰਾ ਸੈਟਅਪ ਹੈਗਾ। ਉਹਨਾਂ ਦੇ ਸਹਿਯੋਗ ਨਾਲ ਮੋਗਾ ਮੈਡੀਸਿਟੀ ਵੱਲੋਂ ਇੱਥੇ ਬਾਂਝਪਨ ਦੇ ਇਲਾਜ ਲਈ ਤੇ ਲੋਕਾਂ ਨੂੰ ਉਹਨੂੰ ਅਵੇਅਰਨੈਸ ਦੇਣ ਲਈ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਮਰੀਜ਼ਾਂ ਨੂੰ ਉਹਨਾਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਆਪਾਂ ਬਾਂਝਪਨ ਤੋਂ ਛੁਟਕਾਰਾ ਪਾ ਸਕਦੇ ਹਾਂ, ਕਿਉਂਕਿ ਬਹੁਤ ਨਵੀਆਂ ਟੈਕਨੀਕਸ ਆ ਗਈਆਂ ਨੇ ਜਿਹੜੀਆਂ ਹੁਣ ਪੋਸੀਬਲ ਨੇ, ਜਿਹੜੇ ਜਿਨ੍ਹਾਂ ਦੀ ਔਲਾਦ ਨਹੀਂ ਹੈਗੀ ਸੀਗੀ, ਉਹਨਾਂ ਦੇ ਘਰ ਵੀ ਜਿਹੜਾ ਉਹਨਾਂ ਦੇ ਸੁਪਨੇ ਪੂਰੇ ਹੋ ਸਕਦੇ।
ਇਸ ਤੋਂ ਪਹਿਲਾਂ ਵੀ ਤੁਸੀਂ ਸਮੇਂ-ਸਮੇਂ ਸਿਰ ਕੈਂਪ ਲਗਾਉਂਦੇ ਹੋ। ਜਿਹੜਾ ਬਾਂਝਪਨ ਦਾ ਮਰ- ਮਰੀਜ਼ ਨੇ ਇਹ ਇਹ ਤੋਂ ਪਹਿਲਾਂ ਆਪਣੇ ਕੋਲ ਡਾਕਟਰ ਅਵੇਲੇਬਲ ਸੀਗੇ ਇਹਨਾਂ ਦੇ?
ਹਾਂ, ਨਹੀਂ, ਡਾਕਟਰ ਤਾਂ ਅਵੇਲੇਬਲ ਹੁੰਦੇ ਹੀ ਆ, ਡਾਕਟਰ ਤਾਂ ਕਿਉਂਕਿ ਗਾਇਨੇਕੋਲੋਜਿਸਟ ਹੁੰਦੇ ਆ, ਪਰ ਇਹ ਜਿਹੜੇ ਡਾਕਟਰ ਸਾਹਿਬ ਰਿਮੀ ਸਿੰਗਲਾ ਹੈਗੇ ਆ, ਜਿਹੜੇ ਰੇਡੀਅੰਸ ਕਲੀਨਿਕਸ ਚਲਾ ਰਹੇ ਨੇ ਚੰਡੀਗੜ੍ਹ, ਉਹਨਾਂ ਦੇ ਦੋ ਤਿੰਨ ਸੈਂਟਰ ਹੋਰ ਵੀ ਹੈ ਔਰ ਅਸੀਂ ਪਲਾਨ ਕਰ ਰਹੇ ਹਾਂ ਕਿ ਨੀਅਰ ਫਿਊਚਰ ਦੇ ਵਿੱਚ ਸਾਰੀਆਂ ਜਿਹੜੀਆਂ ਸਹੂਲਤਾਂ ਔਰ ਪੇਸ਼ੈਂਟ ਨੂੰ ਇੱਥੇ ਦਾਖਲ ਕਰਕੇ ਉਹਦਾ ਇਲਾਜ ਕੀਤਾ ਜਾ ਸਕੇ, ਉਹ ਪ੍ਰੋਸੈਸ ਚੱਲ ਰਿਹਾ ਹੈਗਾ। ਸੋ ਉਹਦੇ ਵਿੱਚ ਅਸੀਂ ਸਾਰਾ ਜਿਹੜਾ ਹੈਗਾ ਉਹ ਇੱਥੇ ਸਿਸਟਮ ਸੈੱਟ ਕਰਕੇ ਪੇਸ਼ੈਂਟ ਦਾ ਇਲਾਜ ਵੀ ਇੱਥੇ ਸ਼ੁਰੂ ਕੀਤਾ ਜਾਏਗਾ। ਪਰ ਅੱਜ ਸੀਗਾ ਕਿ ਅਵੇਅਰਨੈਸ ਦੇਣੀ ਹੈ ਲੋਕਾਂ ਨੂੰ, ਉਹਨਾਂ ਨੂੰ ਫ੍ਰੀ ਅਸੀਂ ਜਿਹੜਾ ਉਹਨਾਂ ਦਾ ਚੈੱਕਅਪ ਕੀਤਾ ਹੈ, ਬਹੁਤ ਜਿਹੜੇ ਘੱਟ ਰੇਟਾਂ ਦੇ ਉੱਪਰ ਟੈਸਟ ਕੀਤੇ ਔਰ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਔਲਾਦ ਜਿਹੜੀ ਹੈ ਪ੍ਰਾਪਤ ਕਰ ਸਕਦੇ ਆ, ਬਾਂਝਪਨ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਆ।
ਡਾਕਟਰ ਸਾਹਿਬ, ਅੱਜ ਗਣਤੰਤਰਤਾ ਦਿਵਸ ਹੈ, ਤੁਸੀਂ ਅੱਜ ਦਾ ਦਿਨ ਹੀ ਕਿਉਂ ਚੁਣਿਆ ਇਸ ਨੂੰ?
ਅੱਜ ਦਾ ਦਿਨ ਇਸੇ ਲਈ ਚੁਣਿਆ ਕਿ ਚਲੋ ਆਪਾਂ ਮਨਾ ਹੀ ਰਹੇ ਹਾਂ, ਗਣਤੰਤਰ ਦਿਵਸ ਤਾਂ ਮਨਾ ਹੀ ਰਹੇ ਹਾਂ, ਤਾਂ ਨਾਲ ਦੀ ਨਾਲ ਜਿਹੜੀ ਉਹ ਕੋਈ ਨਾ ਕੋਈ ਚੰਗੀ ਸ਼ੁਰੂਆਤ ਕਰਨੀ ਹੁੰਦੀ ਹੈ। ਸੋ ਉਸ ਸੰਬੰਧ ਦੇ ਵਿੱਚ ਅਸੀਂ ਰੱਖਿਆ ਕਿ ਚਲੋ ਸ਼ੁਭ ਦਿਨ ਹੈਗਾ ਔਰ ਨਾਲ ਜਿਹੜਾ ਹੈਗਾ ਲੋਕਾਂ ਦੇ ਘਰ ਵੀ ਕਿਉਂਕਿ ਖੁਸ਼ੀਆਂ ਜਾਣੀਆਂ ਚਾਹੀਦੀਆਂ, ਇਸ ਕਰਕੇ ਅੱਜ ਦਾ ਦਿਨ ਅਸੀਂ ਖਾਸ ਤੌਰ ਤੇ ਚੁਣਿਆ।
ਕੈਂਪ ਦਾ ਕੀ ਟਾਈਮ ਹੈ ਜੀ, ਕਿੱਥੋਂ ਤੱਕ?
ਕੈਂਪ ਦਾ ਟਾਈਮ ਜੀ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈ। ਡਾਕਟਰ ਸਾਹਿਬ ਅਵੇਲੇਬਲ ਹੈ, ਥੱਲੇ ਪੇਸ਼ੈਂਟ ਦੇਖ ਰਹੇ ਹੈਗੇ, ਸਲਾਹ ਦੇ ਰਹੇ ਉਹਨਾਂ ਨੂੰ ਆਪਣੀ।
ਇਹ ਸਨ ਸਾਡੇ ਨਾਲ ਡਾਕਟਰ ਅਜਮੇਰ ਕਲੜਾ। ਅਸੀਂ ਹੁਣ ਡਾਕਟਰ ਰਿਮੀ ਸਿੰਗਲਾ ਜੀ ਨਾਲ ਵੀ ਗੱਲਬਾਤ ਕਰਾਂਗੇ, ਕਿੰਨੇ ਉਹਨਾਂ ਨੇ ਪੇਸ਼ੈਂਟ ਚੈੱਕ ਕੀਤੇ ਨੇ, ਕੀ ਉਸ ਸੰਬੰਧ ਵਿੱਚ ਕਹਿਣਗੇ, ਜ਼ਿਆਦਾਤਰ ਔਰਤਾਂ ਵਿੱਚ ਕੀ ਤਕਲੀਫ ਪਾਈ ਜਾ ਰਹੀ ਹੈ ਜਿਸ ਕਾਰਨ। ਜਿਵੇਂ ਕਿ ਅਸੀਂ ਪਹਿਲਾਂ ਡਾਕਟਰ ਅਜਮੇਰ ਕਲੜਾ ਨਾਲ ਗੱਲ ਕੀਤੀ, ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਰਿਮੀ ਸਿੰਗਲਾ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਅੱਜ ਮੋਗਾ ਮੈਡੀਸਿਟੀ ਹਸਪੀਟਲ ਪਹੁੰਚੇ ਹੋ ਤੇ ਕੈਂਪ ਲਗਾਇਆ ਗਿਆ ਆਈਵੀਐਫ ਸੰਬੰਧੀ, ਕਾਈਂਡਲੀ ਜਾਣਕਾਰੀ ਦਿਓ।
ਹਮ, ਹਮ। ਦੇਖੋ, ਅਹ, ਮੈਂ ਅ, ਮੋਹਾਲੀ ਤੋਂ ਬੇਸਿਕਲੀ ਡਾਕਟਰ ਰਿਮੀ ਸਿੰਗਲਾ। ਅੱਜ ਇੱਥੇ ਮੋਗਾ ਮੈਡੀਸਿਟੀ ਨਾਲ ਅਸੀਂ ਇੱਕ ਐਸੋਸੀਏਟ ਕੀਤਾ ਹੈ in association with Radiance I V F, ਜਿਹੜਾ ਮੋਹਾਲੀ ਤੋਂ ਮੈਂ ਪਿਛਲੇ ਆਲਮੋਸਟ ਮੰਨ ਕੇ ਚੱਲੋ ਵੀਹ ਸਾਲਾਂ ਤੋਂ ਉੱਥੇ ਚਲਾ ਰਹੀ ਹਾਂ। ਤੇ ਅੱਜ ਅਸੀਂ ਇੱਥੇ ਕੈਂਪ ਦੀ ਸ਼ੁਰੂਆਤ ਕੀਤੀ ਹੈ। ਤੇ ਅੱਜ ਲੇਕਿਨ ਇਹ ਵਾਲੇ ਏਰੀਆ ਦੇ ਵਿੱਚ ਮੈਂ ਅੱਜ ਗੱਲਬਾਤ ਕਰਾਂ ਤਾਂ ਬਹੁਤ ਅੱਛਾ ਜੱਜ ਮਤਲਬ ਜਜ਼ਬਾ ਹੈ ਲੋਕਾਂ ਦੇ ਵਿੱਚ ਕਿ ਜਿਨ੍ਹਾਂ ਨੇ ਨਹੀਂ ਬੱਚੇ ਹੋ ਰਹੇ ਵੀਹ ਵੀਹ ਸਾਲਾਂ ਤੋਂ, ਪੰਦਰਾਂ ਪੰਦਰਾਂ ਸਾਲ ਤੋਂ, ਅਠਾਰਾਂ ਅਠਾਰਾਂ ਸਾਲ ਤੋਂ, ਆਪਣਾ ਸਾਰੀਆਂ ਰਿਪੋਰਟਾਂ ਦਾ ਥੱਬਾ ਲੈ ਕੇ ਮੇਰੇ ਕੋਲ ਅੱਜ ਇੱਥੇ ਪਹੁੰਚ ਰਹੇ ਨੇ। ਸਵੇਰ ਦਾ ਮੈਨੂੰ ਲੱਗਦਾ ਜਦੋਂ ਦੀ ਮੈਂ ਦਸ ਵਜੇ ਪਹੁੰਚੀ ਹਾਂ, ਮੈਨੂੰ ਅਜੇ ਚੇਅਰ ਤੋਂ ਉੱਠਣ ਦਾ ਵੀ ਟਾਈਮ ਨਹੀਂ ਮਿਲਿਆ। ਕਮ ਸੇ ਕਮ ਪੱਚੀ ਤੀਹ ਪੇਸ਼ੈਂਟ ਦਾ ਮੈਂ ਭੁਗਤਾਨ ਕਰ ਚੁੱਕੀ ਹਾਂ। ਤੇ ਬਾਕੀ ਪੇਸ਼ੈਂਟਸ ਜਿਹੜੇ ਜਿਨ੍ਹਾਂ ਦੀ ਗੱਲਬਾਤ ਕਰਕੇ ਸੁਣਨ ਚ ਇਹ ਲੱਗਦਾ ਕਿ ਮੈਡਮ, ਤੁਸੀਂ ਬਹੁਤ ਅੱਛੀ ਤਰ੍ਹਾਂ ਕਲੀਅਰਲੀ ਦੱਸਿਆ ਕਿ ਕਿਵੇਂ ਕੀ ਕਰਨਾ ਚਾਹੀਦਾ, ਕਿਵੇਂ ਕੀ ਨਹੀਂ ਕਰਨਾ ਚਾਹੀਦਾ। ਜਿਵੇਂ ਅੱਜ ਮੇਰੇ ਕੋਲ ਇੱਕ ਹੁਣੀ ਪੇਸ਼ੈਂਟ ਮੈਂ ਡਿਸਕਸ ਕਰਾਂ ਜਿਹੜੇ ਆਏ ਨੇ, ਇੱਥੋਂ ਹੀ ਆਪਣਾ ਸਟਾਫ ਹੈ, ਉਹਦੀ ਅੱਗੇ ਭਾਬੀ ਲੱਗਦੀ ਹੈ। ਅੰਡੇਦਾਨੀਆਂ ਦੇ ਵਿੱਚ ਉਹਦੇ ਬਿਲਕੁਲ ਅੰਡੇ ਖਤਮ ਹੋ ਚੁੱਕੇ ਹੈ, ਹਾਰਮੋਨਸ ਦੇ ਲੈਵਲ ਉਹਦੇ ਬਿਲਕੁਲ ਵੱਧ ਚੁੱਕੇ ਹੈ ਤੇ ਪੰਜ ਸਾਲ ਹੋ ਗਏ ਦੇ ਵਿਆਹ ਨੂੰ ਤੇ ਹੁਣ ਹੋਣਾ ਹੀ ਉਹਦਾ ਆਈਵੀਐਫ ਹੈ, ਲੇਕਿਨ ਉਹ ਕਦੇ ਬਾਬੇ ਦੇ ਚੱਕਰਾਂ 'ਚ ਪੈ ਰਹੀ ਹੈ, ਕਦੇ ਇੱਧਰ ਉੱਧਰ ਘੁੰਮ ਰਹੀ ਹੈ। ਉਹ ਗੱਲਾਂ ਦੇ ਵਿੱਚ ਥੋੜੇ ਜਿਹੀ ਇੱਕ ਜਾਗਰੂਕਤਾ ਬਹੁਤ ਜ਼ਰੂਰੀ ਹੈ।
ਆਪਣੀ ਪੰਜਾਬੀ ਦੇ ਵਿੱਚ ਇਹ ਵੀ ਜੀ ਦੇਖੀ ਜਾਂਦੀ ਹੈ ਧਾਗੇ ਤਵੀਤਾਂ ਕਹਿੰਦੇ ਬਾਬੇ।
ਹਾਂ। ਉਹੀ ਮੈਂ ਕਹਿ ਰਹੀ ਹਾਂ, ਬਾਬਿਆਂ ਦੇ ਵਿੱਚ ਜਦੋਂ ਮੈਂ ਕਿਹਾ, ਫਿਰ ਉਹਨਾਂ ਨੂੰ ਇਹੀ ਸਮਝਾਇਆ ਕਿ ਬਾਬਿਆਂ ਦੇ ਚੱਕਰ 'ਚ ਨਾ ਪਓ, ਐਦਾਂ ਬੱਚਾ ਨਹੀਂ ਹੋਣਾ। ਜਦੋਂ ਅੰਡੇਦਾਨੀਆਂ ਹੀ ਖਤਮ ਹੋ ਚੁੱਕੀਆਂ ਨੇ ਤਾਂ ਬੱਚਾ ਕਿੱਥੋਂ ਹੋ ਜਾਊਗਾ? ਠੀਕ ਹੈ ਨਾ? ਕਮ ਸੇ ਕਮ ਆਪਣੀ ਬੱਚੇਦਾਨੀ ਤਿਆਰ ਕਰਾ ਕੇ ਆਪਣਾ ਬੱਚਾ ਤਾਂ ਅੰਦਰ ਰੱਖੋ। ਹੁਣ ਜਿਨ੍ਹਾਂ ਦੀ ਟਿਊਬਾਂ ਬੰਦ ਨੇ, ਦੂਰਬੀਨ ਨਾਲ ਟਿਊਬਾਂ ਖੁਲਾ ਚੁੱਕੇ ਨੇ, ਲੇਕਿਨ ਫਿਰ ਵੀ ਬੱਚਾ ਨਹੀਂ ਹੋ ਰਿਹਾ, ਤਾਂ ਫਿਰ ਬੱਚਾ ਕਿਹਦੇ ਨਾਲ ਹੋਊਗਾ? ਟੈਸਟ ਟਿਊਬ ਬੇਬੀ ਨਾਲ ਹੀ ਹੋਊਗਾ। ਹੁਣ ਜਿਨ੍ਹਾਂ ਦੇ ਸ਼ੁਕਰਾਣੂ ਨਿਲ ਨੇ ਬਿਲਕੁਲ, ਹਸਬੰਡ ਦੇ ਸ਼ੁਕਰਾਣੂ ਹੈ ਹੀ ਨਹੀਂ, ਤਾਂ ਬੱਚਾ ਕਿੱਥੋਂ ਹੋ ਜਾਊਗਾ? ਚਾਹੇ ਤੁਸੀਂ ਦਸ ਸਾਲ ਕੱਢ ਦਿਓ, ਚਾਹੇ ਤੁਸੀਂ ਪੰਦਰਾਂ ਸਾਲ ਕੱਢ ਦਿਓ। ਉਹਦੇ ਵਿੱਚ ਇਹ ਕਿ ਜਦੋਂ ਤੱਕ ਅਸੀਂ ਸ਼ੁਕਰਾਣੂ ਉਹਨਾਂ ਦੀ ਗੋਲੀਆਂ ਚੋਂ ਨਹੀਂ ਕੱਢਾਂਗੇ, ਉਹਦੇ ਨਾਲ ਅਸੀਂ ਬੱਚਾ ਤਿਆਰ ਕਰਕੇ ਰੱਖਾਂਗੇ, ਉਦੋਂ ਤੱਕ ਬੱਚਾ ਉਹਨਾਂ ਦੇ ਨੈਚੁਰਲ ਤਰੀਕੇ ਨਾਲ ਨਹੀਂ ਹੋਊਗਾ। ਇਸ ਬਾਰੇ ਜਾਗਰੂਕਤਾ ਬਹੁਤ ਬਹੁਤ ਜ਼ਰੂਰੀ ਹੈ ਮੇਰੇ ਜਾਨ।
ਹਾਂ, ਜਿਵੇਂ ਤੁਸੀਂ ਦੱਸਿਆ ਪਿਛਲੇ ਵੀਹ ਅਹ ਤਕਰੀਬਨ ਵੀਹ ਸਾਲ ਤੋਂ।
ਮੈਨੂੰ ਆਲਮੋਸਟ ਵੀਹ ਤੋਂ ਬਾਈ ਸਾਲ ਹੋ ਚੁੱਕੇ, ਹਾਂਜੀ।
ਕਿੰਨੇ ਪੇਸ਼ੈਂਟ ਤੁਸੀਂ ਇਸ ਟਾਈਮ ਹਜੇ ਤੱਕ ਇਸ ਤਰ੍ਹਾਂ ਨੇ ਜਿਹਨਾਂ ਨੂੰ ਮਿਲ ਚੁੱਕੀਆਂ।
ਨਹੀਂ, ਸਾਡੇ ਕੋਲ ਆਲਮੋਸਟ ਸਾਡੀਆਂ ਆਲਮੋਸਟ ਮੋਰ ਦੈਨ ਮੰਨ ਕੇ ਚੱਲੋ ਮੇਰਾ ਐਕਸਪੀਰੀਅੰਸ ਮੋਰ ਦੈਨ ਵੀਹ ਇਅਰਸ ਦਾ ਹੋ ਚੁੱਕਿਆ ਤੇ ਅਪਰੋਕਸੀਮੇਟਲੀ ਜੇ ਮੈਂ ਸੁਜੈਸਟ ਕਰਾਂ, ਅਰਾਊਂਡ ਦਸ ਤੋਂ ਪੰਦਰਾਂ ਹਜ਼ਾਰ ਫੈਮਿਲੀਜ਼ ਹੈ ਜਿਹੜੇ ਸਾਡੇ ਤੋਂ ਬੱਚੇ ਲੈ ਕੇ ਜਾ ਚੁੱਕੇ ਹਨ, ਹੈਪੀ ਫੈਮਿਲੀਜ਼।
ਦੋਸਤੋ, ਬਹੁਤ ਵੱਡੀ ਗੱਲ ਹੈ ਇਹ ਜਿਹੜੀ ਮੈਮ ਸਾਹਿਬ ਨੇ ਦੱਸੀ ਹੈ। ਦਸ ਤੋਂ ਪੰਦਰਾਂ ਹਜ਼ਾਰ ਵਿੱਚ ਤਕਰੀਬਨ ਬੱਚਿਆਂ ਨੂੰ ਅਹ, ਔਰਤਾਂ ਨੂੰ ਭਾਗ ਲੱਗ ਚੁੱਕੇ ਨੇ, ਜੋ ਕਿ ਔਲਾਦ ਨਾਲ ਬਾਂਝਪਨ ਤੋਂ ਦੂਰ ਹੋ ਕੇ ਔਲਾਦ ਦੇ ਭਾਗੀ ਬਣ ਗਏ।
ਮੈਮ, ਅਕਸਰ ਦੇਖਿਆ ਜਾਂਦਾ ਵੀ ਇਹ ਚੀਜ਼ ਦੇ ਵਿੱਚ ਕਿ ਖੁਰਾਕ ਦੀ ਕੋਈ ਕਮੀ ਹੁੰਦੀ ਹੈ? ਕਿ
ਯੈਸ, ਖੁਰਾਕ ਦੀ ਬਹੁਤ ਵੱਡੀ ਕਮੀ ਹੈ ਜੀ। ਜਿਵੇਂ ਹੁਣ ਸਪੋਜ਼ਿੰਗ ਹੁਣ ਇੱਕ ਪੇਸ਼ੈਂਟ ਆਏ ਨੇ, ਉਹ ਕੈਲੀਫੋਰਨੀਆ ਤੋਂ ਲੈਂਡ ਕੀਤੇ ਨੇ ਤੇ ਉਹਨਾਂ ਦੀ ਹੁਣ ਖੁਰਾਕ ਉੱਥੇ ਤੁਹਾਨੂੰ ਪਤਾ ਉੱਥੋਂ ਤੇ ਇੱਥੇ ਖੁਰਾਕ ਦਾ ਵੈਸੇ ਬਹੁਤ ਫਰਕ ਹੈ ਕਿ ਹਾਂ, ਥੋੜੀ ਉੱਥੇ ਬੈਟਰ ਹੈ, ਕੁਆਲਿਟੀ ਬੈਟਰ ਹੈ, ਸਭ ਕੁਝ ਹੈ, ਲੇਕਿਨ ਜਿਹੜੀਆਂ ਚੀਜ਼ਾਂ ਐਗਜ਼ੈਕਟ ਖਾਣੀਆਂ ਚਾਹੀਦੀਆਂ ਨੇ, ਉਹ ਤਾਂ ਉਹ ਨਹੀਂ ਖਾ ਰਹੇ ਨਾ। ਉਹਦੇ ਵਾਸਤੇ ਉਹਨਾਂ ਦੀ ਜਾਗਰੂਕਤਾ ਕਿ ਕੀ ਆਪਾਂ ਨੂੰ ਸੀਡਸ ਲੈਣੇ ਚਾਹੀਦੇ ਨੇ, ਕੀ ਡਰਾਈ ਫਰੂਟਸ ਲੈਣੇ ਚਾਹੀਦੇ ਨੇ, ਕੀ ਸਾਨੂੰ ਗ੍ਰੀਨ ਵੈਜਿਸ ਲੈਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਅੰਡਿਆਂ ਦੀ ਜਿਹੜੀ ਸ਼ਕਤੀ ਹੈ ਉਹ ਮਜ਼ਬੂਤ ਹੋ ਸਕੇ ਤੇ ਜਿਹੜੀ ਕੀਟਾਣੂਆਂ ਦੀ ਸ਼ਕਤੀ ਹੈਗੀ ਆ ਉਹ ਵੱਧ ਸਕੇ। ਇਸ ਖਾਣ ਪੀਣ ਦਾ ਤੇ ਤੁਹਾਡੇ ਬੈਠਣ ਉੱਠਣ ਦਾ, ਤੁਹਾਡਾ ਲਾਈਫ ਸਟਾਈਲ ਦਾ ਬਹੁਤ ਬਹੁਤ ਇਫੈਕਟ ਪੈਂਦਾ ਬਾਂਝਪਨ ਦੇ ਇਲਾਜ ਦੇ ਵਿੱਚ।
ਮੈਮ, ਤੁਹਾਨੂੰ ਕੀ ਲੱਗਦਾ, ਜ਼ਿਆਦਾਤਰ ਇਹ ਕਮਜ਼ੋਰੀ ਜਿਹੜੀ ਹੁੰਦੀ ਹੈ ਮਰਦਾਂ ਵਿੱਚ ਪਾਈ ਜਾਂਦੀ ਹੈ ਜਾਂ ਔਰਤਾਂ ਵਿੱਚ ਹੁੰਦੀ ਹੈ?
ਨਹੀਂ, ਅੱਜ ਕੱਲ ਦੇ ਟਾਈਮ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹ ਪੰਜਾਹ ਪੰਜਾਹ ਹੈ ਜੀ। ਇਹ ਆਪਣੇ ਹਜੇ ਥੋੜੀ ਜਿਹੀ ਜਾਗਰੂਕਤਾ ਪੰਜਾਬ ਦੇ ਜਿਹੜੇ ਆਪਣੇ ਪਿੰਡ ਹੈਗੇ ਨੇ, ਗੁੜ ਪਿੰਡ, ਉਹਨਾਂ ਵਿੱਚ ਲੈਣੀ ਬਹੁਤ ਜ਼ਰੂਰੀ ਹੈ ਕਿ ਹਾਂਜੀ, ਜੇ ਬੱਚਾ ਨਹੀਂ ਹੋ ਰਿਹਾ ਤਾਂ ਫੀਮੇਲ 'ਚ ਹੀ ਕਮੀ ਹੈ ਜੀ, ਜਦਕਿ ਪੁਰਸ਼ ਦੇ ਵਿੱਚ ਵੀ ਕੀਟਾਣੂਆਂ ਦੀ ਕਮੀ ਹੁੰਦੀ ਹੀ ਹੁੰਦੀ ਹੈ। ਤੇ ਜੇ ਦੋਨਾਂ ਨੂੰ ਅਸੀਂ ਕਲੱਬ ਕਰੀਏ ਤਾਂ ਦੋਨਾਂ ਦੇ ਵਿੱਚ ਪੰਜਾਹ ਪਰਸੈਂਟ ਉਹਦੇ ਵਿੱਚ, ਪੰਜਾਹ ਪਰਸੈਂਟ ਉਹਦੇ ਵਿੱਚ, ਦੋਨਾਂ ਦੇ ਵਿੱਚ ਕਮੀ ਹੋਏਗੀ ਤੇ ਦੋਨਾਂ ਨੂੰ ਹੀ ਇਵੈਲੂਏਟ ਕਰਨਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਅੱਗੇ ਉਹਨੂੰ ਇੱਕ ਬੱਚਾ ਦੇਣ ਦੀ ਉਮੀਦ ਕਰ ਸਕਦੇ।
ਮੈਮ, ਇਸ ਤਰ੍ਹਾਂ ਬੱਚਿਆਂ ਨੂੰ, ਪੇਸ਼ੈਂਟ ਨੂੰ ਸ਼ੌਕ ਹੁੰਦਾ ਹੈ, ਇੱਕ ਬੱਚੇ ਤੋਂ ਬਾਅਦ ਅਗਲੇ ਵੀ ਅਹ, ਜਿਹੜਾ ਬੱਚਾ ਹੁੰਦਾ ਫਿਰ ਉਹ ਆਪ ਪੈਦਾ ਕਰ ਸਕਦੇ ਨੇ ਜਾਂ ਉਹਦੇ ਵਾਸਤੇ ਵੀ ਸਪੈਸ਼ਲ?
ਹੂੰ ਹੂੰ ਉਹ ਡਿਪੈਂਡ ਕਰਦਾ ਕਿ ਉਹਨਾਂ ਨੇ ਪਹਿਲਾਂ ਆਈਵੀਐਫ ਕਿਸ ਲਈ ਕਰਾਇਆ। ਹੁਣ ਜਿਵੇਂ ਸਪੋਜ਼ਿੰਗ ਪਹਿਲਾਂ ਉਹਨਾਂ ਨੇ ਆਈਵੀਐਫ ਕਰਾਇਆ ਕਿ ਉਹਨਾਂ ਦੀ ਟਿਊਬਾਂ ਹੈ ਹੀ ਬੰਦ, ਖੁੱਲੀ ਨਹੀਂ ਰਹੀਆਂ, ਤਾਂ ਮੇਬੀ ਹੋ ਸਕਦਾ ਉਹਨਾਂ ਨੂੰ ਦੂਸਰੀ ਟਾਈਮ ਵੀ ਆਈਵੀਐਫ ਕਰਾਉਣਾ ਪੈ ਸਕਦਾ। ਸਪੋਜ਼ਿੰਗ ਉਹਨਾਂ ਦੇ ਹਸਬੰਡ ਦੇ ਕੀਟਾਣੂ ਨਿਲ ਨੇ, ਉਹ ਨਹੀਂ ਕਰ ਸਕਦੇ ਬੱਚਾ ਏਦਾਂ, ਤਾਂ ਉਹਨਾਂ ਨੂੰ ਦੁਬਾਰਾ ਤੋਂ ਵੀ ਆਈਸੀਐਸਆਈ ਆਈਵੀਐਫ ਕਰਾਉਣਾ ਹੀ ਪਊਗਾ।
ਆਫਟਰ ਮੈਰਿਜ ਕਿੰਨੇ ਟਾਈਮ ਬਾਅਦ ਤਕਰੀਬਨ ਇਹ ਕਮੀ ਮਹਿਸੂਸ ਹੁੰਦੀ ਹੈ?
ਨਾਰਮਲੀ ਦੇਖੋ, ਆਫਟਰ ਮੈਰਿਜ ਇਹ ਏਜ ਤੇ ਡਿਪੈਂਡ ਕਰਦਾ ਹੈ। ਜਿਵੇਂ ਸਪੋਜ਼ਿੰਗ ਕਿਸੇ ਉਮਰ ਦੇ ਵਿੱਚ ਲੜਕੀ ਦਾ ਵਿਆਹ ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਹੋਇਆ, ਤਾਂ ਉਹਦੇ ਵਿੱਚ ਇਹ ਹੈ ਕਿ ਉਹ ਇੱਕ ਡੇਢ ਸਾਲ ਆਪਣਾ ਨੈਚੁਰਲ ਟਰਾਈ ਕਰਨ। ਜੇ ਇੱਕ ਡੇਢ ਸਾਲ ਤੋਂ ਬਾਅਦ ਨਹੀਂ ਹੁੰਦਾ ਤਾਂ ਕਮ ਸੇ ਕਮ ਉਹ ਆਪਣਾ ਇਨਵੈਸਟੀਗੇਟ ਕਰਾਉਣ ਆ ਕੇ ਕਿ ਕੀ ਪ੍ਰੋਬਲਮ ਆ ਸਕਦੀ ਹੈ। ਇਹੀ ਜੇ ਉਹਦੀ ਵਿਆਹ ਉਹਦਾ ਲੇਟ ਹੋਇਆ, ਉਹਦਾ ਪੈਂਤੀ ਸਾਲ ਦੀ ਉਮਰ 'ਚ ਵਿਆਹ ਹੋਇਆ ਜਾਂ ਚਾਲੀ ਸਾਲ ਦੀ ਉਮਰ 'ਚ ਵਿਆਹ ਹੋਇਆ, ਫਿਰ ਤਾਂ ਅਸੀਂ ਉਹਦੇ ਵਾਸਤੇ ਇੱਕ ਸਾਲ ਵੀ ਨਹੀਂ ਸੁਜੈਸਟ ਕਰਾਂਗੇ। ਫਿਰ ਤਾਂ ਉਹਨਾਂ ਨੂੰ ਇਹ ਕਿ ਆਪਣਾ ਨਾਲ ਦੀ ਨਾਲ ਦੋ ਤਿੰਨ ਮਹੀਨੇ, ਛੇ ਮਹੀਨੇ ਵੇਟ ਕਰਨ, ਉਸ ਤੋਂ ਬਾਅਦ ਆ ਕੇ ਆਪਣਾ ਕਿਸੇ ਵੀ ਫਰਟੀਲਿਟੀ ਸਪੈਸ਼ਲਿਸਟ ਨੂੰ ਕੰਟੈਕਟ ਕਰਨ।
ਜੇਕਰ ਗੱਲ ਆਪਾਂ ਖੁਰਾਕ ਦੀ ਫੇਰ ਕਰੀਏ ਦੁਬਾਰਾ, ਜਿਹੜੀ ਗੱਲ ਹੁੰਦੀ ਹੈ, ਅਕਸਰ ਔਰਤਾਂ ਨੂੰ ਜਾਂ ਬੰਦਿਆਂ ਨੂੰ ਕੀ ਖੁਰਾਕ ਖਾਣੀ ਚਾਹੀਦੀ, ਜਿਹਦੇ ਵਿੱਚ ਅੱਜ ਕੱਲ੍ਹ ਜਿਹੜਾ ਫਾਸਟ ਫੂਡ ਵਗੈਰਾ ਚੱਲ ਰਿਹਾ, ਇਹਦੇ ਪ੍ਰਤੀ ਕਿੰਨਾ ਪਰਹੇਜ਼ ਕਰਨਾ ਚਾਹੀਦਾ?
ਹੂੰ ਹੂੰ ਹਾਂ, ਇਹਦੇ ਵਿੱਚ ਮੈਂ ਜ਼ਰੂਰ ਗਾਈਡ ਕਰੂੰਗੀ ਕਿ ਜਿਹੜੀ ਖੁਰਾਕ ਹੈ, ਖੁਰਾਕ ਦੀ ਬਹੁਤ ਜ਼ਿਆਦਾ ਮਹੱਤਵ ਹੈਗੀ ਹੈ, ਜਿਹਦੇ ਵਿੱਚ ਅਸੀਂ ਜਦੋਂ ਵੀ ਪੇਸ਼ੈਂਟ ਨੂੰ ਆਈਵੀਐਫ ਲਈ ਬੁੱਕ ਕਰਦੇ ਹਾਂ ਤਾਂ ਅਸੀਂ ਉਹਦਾ ਉਹਨਾਂ ਦਾ ਖਾਣ ਪਾਨ ਜਿਹੜਾ ਹੈਗਾ ਟੋਟਲ ਤਰੀਕੇ ਨਾਲ ਸਾਰਾ ਦਾ ਸਾਰਾ ਚੇਂਜ ਕਰਦੇ ਹੀ ਕਰਦੇ ਹਾਂ। ਜਿਵੇਂ ਸਪੋਜ਼ਿੰਗ ਡਾਈਟ ਦੇ ਵਿੱਚ ਉਹਨਾਂ ਦਾ ਅਸੀਂ ਜਿਹੜਾ ਪਰੌਂਠੇ ਨੇ ਘਿਓ ਲਗਾ ਕੇ ਖਾਂਦੇ ਨੇ, ਉਹ ਅਸੀਂ ਟੋਟਲੀ ਬੰਦ ਕਰ ਦਿੰਦੇ ਹਾਂ। ਰੋਟੀਆਂ ਨੇ ਜਿਹੜੀਆਂ ਦਿਨ ਦੇ ਵਿੱਚ ਛੇ ਰੋਟੀਆਂ ਖਾਂਦੇ ਨੇ ਤਾਂ ਉਹਨੂੰ ਮੈਂ ਸਿੱਧੀਆਂ ਤਿੰਨ ਕਰ ਦਿੰਦੀ ਹਾਂ, ਜੇ ਤਿੰਨ ਖਾ ਰਹੇ ਨੇ ਤਾਂ ਮੈਂ ਡੇਢ ਕਰ ਦਿੰਦੀ ਹਾਂ। ਇਸ ਤੋਂ ਇਲਾਵਾ ਜਿੰਨੇ ਵੀ ਨਟਸ ਆਉਂਦੇ ਨੇ, ਜਿਵੇਂ ਬਦਾਮ ਹੋ ਗਏ, ਅਖਰੋਟ ਦੀ ਗਿਰੀ ਹੋ ਗਈ, ਇਹਨਾਂ ਚੀਜ਼ਾਂ ਨੂੰ ਅਸੀਂ ਥੋੜਾ ਜਿਹਾ ਇਨਕਰੀਜ਼ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਸੀਡਸ ਆਉਂਦੇ ਨੇ, ਜਿਵੇਂ ਪੰਪਕਿਨ ਸੀਡਸ ਹੋ ਗਏ, ਅਲਸੀ ਹੋ ਗਏ, ਚੀਆਜ਼ ਹੋ ਗਏ, ਇਹਨਾਂ ਸਾਰਿਆਂ ਦਾ ਇੱਕ ਮਿਕਸਚਰ ਬਣਾ ਕੇ ਉਹਨਾਂ ਨੂੰ ਆਪਣੀ ਡਾਈਟ ਦੇ ਵਿੱਚ ਇੰਪਰੂਵ ਕਰਨਾ ਚਾਹੀਦਾ। ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਕਮ ਸੇ ਕਮ ਮੰਨ ਕੇ ਚਲੋ ਨਾਰੀਅਲ ਪਾਣੀ ਹੋ ਗਿਆ, ਨਿੰਬੂ ਪਾਣੀ ਹੋ ਗਿਆ, ਇਹ ਚੀਜ਼ਾਂ ਦਾ ਥੋੜਾ ਜਿਹਾ ਵਰਤਵਾਰਾ ਰੱਖਣਾ ਚਾਹੀਦਾ।
ਹਸਬੰਡ ਨੂੰ ਜਿਵੇਂ ਪਿੰਡਾਂ ਦੇ ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਨੇ, ਕਈ ਭੁੱਕੀ ਲੈ ਰਹੇ ਨੇ, ਕਈ ਅਫੀਮ ਲੈ ਰਹੇ ਨੇ, ਕਈ ਜਰਦਾ ਲੈ ਰਹੇ ਨੇ। ਇਹ ਹਿਸਟਰੀ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਜਿਹੜੀ ਸਾਨੂੰ ਪੇਸ਼ੈਂਟ ਨਾਲ ਗੱਲਬਾਤ ਕਰਕੇ ਸਮਝ ਆਉਂਦੀ ਹੈ ਕਿ ਉਹ ਲੈ ਕੀ ਰਿਹਾ ਹੈ। ਫਿਰ ਉਸ ਦੇ ਮੁਤਾਬਿਕ ਹੀ ਉਹਦੀ ਜਿਹੜੀ ਡਾਈਟ ਆ, ਉਹ ਸਾਨੂੰ ਸਾਰੀ ਚੇਂਜ ਕਰਨੀ ਪੈਂਦੀ।
ਅੱਜ ਅਸੀਂ ਮੋਗਾ ਮੈਡੀਸਿਟੀ ਪਹੁੰਚੇ ਤੇ ਕੈਂਪ 'ਚ ਲਗਾਇਆ ਗਿਆ।
ਹਾਂਜੀ। ਹੂੰ
ਅੱਜ ਗਣਤੰਤਰ ਦਾ ਦਿਵਸ ਵੀ ਹੈ।
ਹਾਂਜੀ ਹਾਂਜੀ
ਠੀਕ ਹੈ, ਇਹ ਤੁਹਾਨੂੰ ਮੁਬਾਰਕਾਂ ਤੇ ਇਹਦੇ ਸੰਬੰਧ ਵਿੱਚ ਆਮ ਪਬਲਿਕ ਨੂੰ ਕੀ ਮੈਸੇਜ ਕਨਵੇ ਕਰਨਾ?
ਦੇਖੋ, on occasion of Republic Day ਮੈਂ ਇੱਕੋ ਹੀ ਮੈਸੇਜ ਦੇਣਾ ਚਾਹੂੰਗੀ ਕਿ ਜਿਹੜੇ ਮੇਰੇ ਭਾਈ ਬੰਧੂ ਇਨਫਰਟੀਲਿਟੀ ਤੋਂ ਹੈਗੇ ਨੇ ਤੇ ਨਹੀਂ ਹਿੰਮਤ ਕਰ ਪਾ ਰਹੇ ਅੱਗੇ ਆਉਣ ਦੀ ਕਿ ਅਸੀਂ ਬੱਚੇ ਦੀ ਉਮੀਦ ਰੱਖ ਸਕੀਏ, ਤੇ ਉਹਨਾਂ ਨੂੰ ਆਪਣੀ ਉਮੀਦ ਨਹੀਂ ਤੋੜਨੀ ਚਾਹੀਦੀ। They should come and meet a fertility specialist ਕਿ ਤਾਂ ਕਿ ਉਹਨਾਂ ਦੀ ਵੀ ਘਰ ਇੱਕ ਗੁਲ ਕਿਲਕਾਰੀ ਜਿਹੜੀ ਹੈਗੀ ਹੈ, ਉਹਦੀ ਗੂੰਜ ਆਵੇ।
ਮੈਮ, ਇੱਕ ਅਹਿਮ ਸਵਾਲ ਹੈ ਇਹਦੇ ਵਿੱਚ ਦੇਖਿਆ ਜਾਵੇ, ਅਕਸਰ ਦੇਖਿਆ ਜਾਂਦਾ ਵੀ ਆਫਟਰ ਮੈਰਿਜ ਅਗਲਾ ਪੰਜ ਸਾਲ ਬਾਅਦ, ਛੇ ਸਾਲ ਬਾਅਦ ਕੁਛ ਇਸ ਤਰ੍ਹਾਂ ਟਰਾਈ ਕਰਦੇ ਨੇ ਡਾਕਟਰ ਸਾਹਿਬਾਨ ਕੋਲ ਪਹੁੰਚਦੇ ਨੇ।
ਹਮ। ਹਮ।
ਇਹ ਕਿੰਨੇ ਸਮੇਂ ਬਾਅਦ ਤੱਕ ਆਪਾਂ ਜਾ ਸਕਦੇ ਹਾਂ? ਮੰਨ ਲਓ ਦਸ ਸਾਲਾਂ ਬਾਅਦ ਬੰਦਾ ਉਮੀਦ ਛੱਡ ਦਿੰਦਾ ਵੀ ਨਹੀਂ।
ਨਹੀਂ। ਨਹੀਂ ਨਹੀਂ ਐਸੀ ਕੋਈ ਗੱਲ ਨਹੀਂ। ਦੇਖੋ, ਜੋ ਹੁਣ ਸਾਡਾ ਇੱਕ ਜਿਵੇਂ ਪਹਿਲਾਂ ਆਈਵੀਐਫ ਦੇ ਵਿੱਚ ਲਾਅ ਨਹੀਂ ਸੀਗਾ, ਹੁਣ ਲਾਅ ਪਾਸ ਹੋ ਗਿਆ। ਇਹਦੇ ਵਿੱਚ ਇਹ ਹੈ ਕਿ ਜਿਹੜੀ ਮਾਂ ਦੀ ਉਮਰ ਕਮ ਸੇ ਕਮ ਪੰਜਾਹ ਸਾਲ ਦੀ ਹੋਣੀ ਚਾਹੀਦੀ ਹੈ। ਪੰਜਾਹ ਸਾਲ ਤੋਂ ਉੱਪਰ ਅਸੀਂ ਮਾਂ ਦਾ ਇਲਾਜ ਨਹੀਂ ਕਰ ਸਕਦੇ, ਚਾਹੇ ਉਹ ਕਿੰਨਾ ਮਰਜ਼ੀ ਉਹ ਹੋਵੇ। ਤੇ ਇਹੀ ਜਿਹੜਾ ਉਹਦੇ ਹਸਬੰਡ ਆ, ਉਹਦੀ ਉਮਰ ਪਚਵੰਜਾ ਸਾਲ ਤੈਅ ਹੋਈ ਹੈ। ਉਸ ਤੋਂ ਪਹਿਲਾਂ ਜਿਹੜੇ ਵੀ ਹੈਗੀਆਂ ਨੇ ਫੀਮੇਲਸ, ਉਹ ਕਰਾ ਸਕਦੀਆਂ ਨੇ, ਚਾਹੇ ਦਸ ਸਾਲ ਹੋਏ ਹੋਣ ਵਿਆਹ ਨੂੰ, ਚਾਹੇ ਵੀਹ ਸਾਲ ਹੋਏ ਹੋਣ, ਚਾਹੇ ਪੰਦਰਾਂ ਸਾਲ ਹੋਏ ਹੋਣ। ਵਾਟਸ ਯੈਸ, ਜਿਨ੍ਹਾਂ ਕੋਲ ਬੱਚੇ ਹੈ ਹੀ ਨਹੀਂ ਤਾਂ ਉਹ ਕੀ ਕਰਨਗੇ?
ਤੁਹਾਡਾ ਮਸ਼ਵਰਾ ਵੀ ਆਉਣਾ ਚਾਹੀਦਾ।
ਉਹਨਾਂ ਲਈ ਇੱਕ ਉਮੀਦ ਦੀ ਕਿਰਨ ਤਾਂ ਆਈਵੀਐਫ ਹੈਗੀ ਹੈਗੀ।
ਇਸਾਂ ਡਾਕਟਰ ਰਿਮੀ ਸਿੰਗਲਾ, ਜਿਨ੍ਹਾਂ ਨੇ ਸੰਪੂਰਨ ਤੌਰ ਤੇ ਜਾਣਕਾਰੀ ਦਿੱਤੀ ਹੈ ਆਈਵੀਐਫ ਬਾਰੇ, ਬਾਂਝਪਨ ਬਾਰੇ, ਕਿ ਸਾਡੇ ਕੋਲ ਆਉਣਾ ਚਾਹੀਦਾ। ਅੱਜ ਉਹ ਇੱਥੇ ਮੌਕੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਅਵੇਅਰ ਕਰਨ ਵਾਸਤੇ ਉਹਨਾਂ ਜੋ ਆਮ ਪਬਲਿਕ ਨੂੰ ਮੈਸੇਜ ਦਿੱਤਾ, ਸਾਨੂੰ ਇਹਨਾਂ ਤੇ ਧਿਆਨ ਦੇਣਾ ਚਾਹੀਦਾ।